ਭਾਰੀ ਹੰਗਾਮੇ ਦੇ ਵਿਚਾਲੇ ਲੋਕ ਸਭਾ ਦੇ ਵਿੱਚ ਅੱਧੀ ਰਾਤ ਨੂੰ ਪਾਸ ਹੋਇਆ ਵਕਫ ਸੋਧ ਬਿੱਲ। ਸਮਰਥਨ ਦੇ ਵਿੱਚ ਪਈਆਂ 288 ਵੋਟਾਂ, ਬਿੱਲ ਦੇ ਵਿਰੋਧ ਦੇ ਵਿੱਚ ਪਈਆਂ 232 ਵੋਟਾਂ। ਅੱਜ ਰਾਜ ਸਭਾ ਦੇ ਵਿੱਚ ਪੇਸ਼ ਕੀਤਾ ਜਾਵੇਗਾ ਬਿੱਲ। ਰਾਜ ਸਭਾ ਦੇ ਵਿੱਚ ਬਿੱਲ ਤੇ 8 ਘੰਟੇ ਤੱਕ ਹੋਵੇਗੀ ਚਰਚਾ। ਅੱਜ ਹੀ ਪਾਸ ਹੋ ਸਕਦਾ ਹੈ ਬਿੱਲ। ਸੰਸਦ ਦੇ ਵਿੱਚ ਕਾਂਗਰਸ, ਆਮ ਆਦਮੀ ਪਾਰਟੀ ਤੇ akali dal ਦੇ ਐਮਪੀਜ਼ ਵੱਲੋਂ waqf bill ਦਾ ਵਿਰੋਧ। ਕਿਹਾ ਇਹ ਬਿੱਲ ਘੱਟ ਗਿਣਤੀਆਂ ਦੇ ਅਧਿਕਾਰਾਂ ਤੇ ਹਮਲਾ। ਤਾਂ ਰਵਨੀਤ ਬਿੱਟੂ ਬੋਲੇ, ਕਾਂਗਰਸ ਤੇ akali dal ਦੇ ਵਿੱਚ ਆ ਗਈ ਹੈ ਔਰੰਗਜ਼ੇਬ ਦੀ ਰੂਹ। ਮਣੀਪੁਰ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਤੇ ਲੋਕ ਸਭਾ ਨੇ ਲਗਾਈ ਮੋਹਰ। ਸ਼ਾਹ ਬੋਲੇ, ਪਿਛਲੇ 4 ਮਹੀਨਿਆਂ ਦੇ ਵਿੱਚ ਨਹੀਂ ਹੋਈ ਇੱਕ ਵੀ ਮੌਤ, ਹੁਣ ਸ਼ਾਂਤੀ ਦੇ ਵੱਲ ਕਦਮ ਵਧਾ ਰਿਹਾ ਮਣੀਪੁਰ। ਭਾਰਤ ਵਿੱਚ ਦਾਖਲ ਹੋਣ ਦੇ ਲਈ ਜਾਅਲੀ ਪਾਸਪੋਰਟ ਜਾਂ ਵੀਜ਼ਾ ਦੀ ਵਰਤੋਂ ਕਰਨ ਤੇ ਹੁਣ 7 ਸਾਲ ਦੀ ਜੇਲ੍ਹ, 10 ਲੱਖ ਦਾ ਲੱਗੇਗਾ ਜੁਰਮਾਨਾ। ਇਮੀਗ੍ਰੇਸ਼ਨ ਅਤੇ ਵਿਦੇਸ਼ੀ ਬਿੱਲ 2025 ਰਾਜ ਸਭਾ ਦੇ ਵਿੱਚ ਹੋਇਆ ਪਾਸ, ਵਿਰੋਧੀ ਧਿਰ ਨੇ ਕੀਤਾ ਵਾਕਆਊਟ। ਅੰਗਦਾਨ ਤੇ ਸਰਕਾਰੀ ਕਰਮਚਾਰੀਆਂ ਨੂੰ ਮਿਲੇਗੀ 42 ਦਿਨਾਂ ਦੀ ਛੁੱਟੀ, ਸਰਕਾਰੀ ਡਾਕਟਰ ਦੀ ਲੈਣੀ ਹੋਵੇਗੀ ਮਨਜ਼ੂਰੀ। ਅੰਗਦਾਨ ਨੂੰ ਉਤਸ਼ਾਹਿਤ ਕਰਨ ਦੇ ਲਈ ਕੇਂਦਰ ਦਾ ਫੈਸਲਾ। ਅਮਰੀਕਾ ਨੇ ਦੁਨੀਆ ਦੇ ਕਈ ਦੇਸ਼ਾਂ ਤੇ ਲਗਾਇਆ ਟੈਰਿਫ, ਭਾਰਤ ਤੇ ਲਾਇਆ 26% ਟੈਰਿਫ। ਟਰੰਪ ਬੋਲੇ, 2 ਅਪ੍ਰੈਲ ਅਮਰੀਕਾ ਦੇ ਲਈ ਮੁਕਤੀ ਦਾ ਦਿਨ। ਭਾਰਤ ਤੇ ਟੈਰਿਫ ਲਾਉਣ ਤੇ ਬੋਲੇ ਟਰੰਪ, ਪ੍ਰਧਾਨ ਮੰਤਰੀ ਮੋਦੀ ਚੰਗੇ ਦੋਸਤ, ਕਾਫੀ ਮੁਸ਼ਕਲ ਭਰਿਆ ਰਿਹਾ ਫੈਸਲਾ। ਪ੍ਰਧਾਨ ਮੰਤਰੀ ਮੋਦੀ thailand ਦੇ ਲਈ ਹੋਏ ਰਵਾਨਾ। thailand ਦੇ 2 ਦਿਨਾਂ ਦੌਰੇ ਤੇ ਪ੍ਰਧਾਨ ਮੰਤਰੀ ਮੋਦੀ 6ਵੇਂ ਬਿਮਸਟੇਕ ਸੰਮੇਲਨ ਦੇ ਵਿੱਚ ਲੈਣਗੇ ਹਿੱਸਾ। thailand ਦੇ ਪੀਐਮ ਸ਼ਿਨਾਵਾਤਰਾ ਦੇ ਨਾਲ ਕਰਨਗੇ ਮੁਲਾਕਾਤ। ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਪਾਕਿਸਤਾਨੀ ਫੌਜ ਨੇ ਜੰਗਬੰਦੀ ਦੀ ਕੀਤੀ ਉਲੰਘਣਾ। ਕੰਟਰੋਲ ਰੇਖਾ ਤੇ ਬਾਰੂਦੀ ਸੁਰੰਗਾਂ ਦੇ ਧਮਾਕੇ ਤੋਂ ਬਾਅਦ ਭਾਰਤੀ ਅਤੇ ਪਾਕਿਸਤਾਨੀ ਸੈਨਿਕਾਂ ਵਿਚਾਲੇ ਹੋਈ ਭਾਰੀ ਗੋਲੀਬਾਰੀ। ਭਾਰਤੀ ਫੌਜ ਨੇ ਜੰਗਬੰਦੀ ਦੀ ਉਲੰਘਣਾ ਦਾ ਦਿੱਤਾ ਮੋੜਵਾਂ ਜਵਾਬ। ਕਸੌਲੀ ਰੇਪ ਕੇਸ ਦੇ ਵਿੱਚ ਹਰਿਆਣਾ ਬੀਜੇਪੀ ਪ੍ਰਧਾਨ ਦੀਆਂ ਫਿਰ ਵਧੀਆਂ ਮੁਸ਼ਕਲਾਂ। ਪੀੜਤ ਨੇ ਕਸੌਲੀ ਅਦਾਲਤ ਦੇ ਮਾਮਲੇ ਨੂੰ ਬੰਦ ਕਰਨ ਦੇ ਫੈਸਲੇ ਨੂੰ ਸੈਸ਼ਨ ਕੋਰਟ ਦੇ ਵਿੱਚ ਦਿੱਤੀ ਚੁਣੌਤੀ। ਮੋਹਨ ਲਾਲ ਬਡੋਲੀ ਤੇ ਰੌਕੀ ਮਿੱਤਲ ਨੇ ਲਗਾਇਆ ਸੀ ਰੇਪ ਦਾ ਇਲਜ਼ਾਮ। ਪੰਜਾਬ ਹਰਿਆਣਾ ਹਾਈ ਕੋਰਟ ਨੇ ਲਿਵ ਇਨ ਦੇ ਵਿੱਚ ਰਹਿਣ ਵਾਲੇ ਜੋੜੇ ਦੀ ਸੁਰੱਖਿਆ ਦੀ ਮੰਗ ਵਾਲੀ ਪਟੀਸ਼ਨ ਕੀਤੀ ਖਾਰਜ। ਕੋਰਟ ਨੇ ਕਿਹਾ, ਅਦਾਲਤਾਂ ਅਜਿਹੇ ਲਿਵ ਇਨ ਰਿਲੇਸ਼ਨਸ਼ਿਪ ਨੂੰ ਅਸਿੱਧੇ ਤੌਰ ਤੇ ਮਨਜ਼ੂਰੀ ਨਹੀਂ ਦੇ ਸਕਦੀਆਂ ਜਿਸ ਦੇ ਵਿੱਚ ਨਾਬਾਲਗ ਸ਼ਾਮਲ ਹੋਣ। ਨਸ਼ੇ ਖਿਲਾਫ ਪੈਦਲ ਯਾਤਰਾ ਤੇ governor ਗੁਲਾਬ ਚੰਦ ਕਟਾਰੀਆ, ਡੇਰਾ ਬਾਬਾ ਨਾਨਕ ਤੋਂ ਹੋਈ ਸ਼ੁਰੂਆਤ। 8 ਅਪ੍ਰੈਲ ਤੱਕ ਗੁਰਦਾਸਪੁਰ ਅਤੇ ਅੰਮ੍ਰਿਤਸਰ ਦੇ ਕਈ ਇਲਾਕਿਆਂ ਦੇ ਵਿੱਚ ਕੱਢੀ ਜਾਵੇਗੀ ਯਾਤਰਾ। ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ ਦੇ ਵਿੱਚ ਅਹਿਮ ਸੁਣਵਾਈ। ਪਰਿਵਾਰ ਨੇ ਸੀਬੀਆਈ ਜਾਂਚ ਦੀ ਮੰਗ ਨੂੰ ਲੈ ਕੇ ਦਾਖਲ ਕੀਤੀ ਹੈ ਪਟੀਸ਼ਨ। ਸੁਣਵਾਈ ਤੋਂ ਪਹਿਲਾਂ ਨਵੀਂ ਬੈਂਚ ਨੂੰ ਟ੍ਰਾਂਸਫਰ ਕੀਤਾ ਗਿਆ ਕੇਸ। ਪੰਜਾਬ ਕੈਬਨਿਟ ਦੀ ਅੱਜ ਅਹਿਮ ਬੈਠਕ, ਕਰੀਬ 11 ਵਜੇ ਚੰਡੀਗੜ੍ਹ ਦੇ ਵਿੱਚ ਸੀਐਮ ਰਿਹਾਇਸ਼ ਤੇ ਹੋਵੇਗੀ ਮੀਟਿੰਗ। ਕਈ ਅਹਿਮ ਫੈਸਲਿਆਂ ਤੇ ਲੱਗ ਸਕਦੀ ਹੈ ਮੋਹਰ। ਸੁਰੱਖਿਆ ਘਟਾਏ ਜਾਣ ਤੇ ਬੋਲੇ ਬਿਕਰਮ ਸਿੰਘ ਮਜੀਠੀਆ, ਕਿਹਾ ਡੀਜੀਪੀ ਲਿਖ ਕੇ ਦੇਣ, ਮੈਨੂੰ ਕੋਈ ਖਤਰਾ ਨਹੀਂ, ਕਿਤੇ ਮੂਸੇਵਾਲਾ ਵਾਂਗ ਮੇਰਾ ਕਤਲ ਨਾ ਕਰਵਾ ਦੇਣਾ। ਸੁਰੱਖਿਆ ਵਿਵਾਦ ਦੇ ਵਿਚਾਲੇ bikram majithia ਨੂੰ ਮਿਲੇ sukhbir singh badal, ਕਿਹਾ ਮਜੀਠੀਆ ਨੂੰ ਡਰਾਉਣ ਦੀ ਕੋਸ਼ਿਸ਼। ਮਜੀਠੀਆ ਦੀ ਸੁਰੱਖਿਆ ਘਟਾਏ ਜਾਣ ਤੇ punjab police ਦਾ ਪਹਿਲਾ ਬਿਆਨ। ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਬੋਲੇ, ਰਿਵਿਊ ਕਰਨ ਤੋਂ ਬਾਅਦ ਹੀ ਕੀਤੀ ਗਈ ਕਟੌਤੀ, ਅਜੇ ਵੀ ਮਜੀਠੀਆ ਦੇ ਕੋਲ ਨੇ ਗਨਮੈਨ।
ਕੈਬਨਿਟ ਮੰਤਰੀ ਅਮਨ ਅਰੋੜਾ ਨੇ ਗੁਰਪਤਵੰਤ ਪੰਨੂ ਨੂੰ ਦਿੱਤੀ ਚੁਣੌਤੀ, ਕਿਹਾ 14 ਅਪ੍ਰੈਲ ਨੂੰ ਆਪ ਵਰਕਰ ਐਸਸੀ ਭਾਈਚਾਰੇ ਦੇ ਲੋਕਾਂ ਦੇ ਨਾਲ ਬੁੱਤ ਦੀ ਕਰਨਗੇ ਰਾਖੀ। ਪੰਨੂ ਦੇ ਵਿੱਚ ਜੇ ਹਿੰਮਤ ਹੈ ਤਾਂ ਪੰਜਾਬ ਦੇ ਵਿੱਚ ਆ ਕੇ ਮੂਰਤੀ ਨੂੰ ਹੱਥ ਲਾ ਕੇ ਵਿਖਾਵੇ। ਬਾਬਾ ਸਾਹਿਬ ਅੰਬੇਡਕਰ ਦੇ ਬੁੱਤਾਂ ਦੀ ਸੁਰੱਖਿਆ ਦੇ ਲਈ ਜਸਵੀਰ ਗੜੀ ਨੇ ਡੀਜੀਪੀ ਨੂੰ ਲਿਖੀ ਚਿੱਠੀ। ਗੁਰਪਤਵੰਤ ਪੰਨੂ ਨੂੰ ਏਜੰਸੀਆਂ ਦੇ ਰਾਹੀਂ ਭਾਰਤ ਲਿਆਉਣ ਦੀ ਕੀਤੀ ਮੰਗ। ਬੁੱਤਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਲਈ ਸੀਸੀਟੀਵੀ ਲਗਾਉਣ ਦੀ ਕੀਤੀ ਅਪੀਲ। ਨਸ਼ਿਆਂ ਨੂੰ ਲੈ ਕੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਘੇਰੀ ਆਪ ਸਰਕਾਰ, ਬੋਲੇ ਪੰਜਾਬ ਦੇ ਵਿੱਚ ਡਰੱਗ ਤੇ ਕਾਰਵਾਈ ਕਰਨ ਦੇ ਲਈ ਕਿਉਂ ਲੱਗੇ 3 ਸਾਲ? ਸਿਰਫ ਦਿਖਾਵੇ ਦੇ ਲਈ ਕੇਜਰੀਵਾਲ ਤੇ ਭਗਵੰਤ ਮਾਨ ਵੋਟਾਂ ਹਾਸਲ ਕਰਨ ਦੇ ਲਈ ਕਰਦੇ ਨੇ ਭਾਵਨਾਵਾਂ ਦੀ ਵਰਤੋਂ। 4 ਅਪ੍ਰੈਲ ਨੂੰ ਕੇਂਦਰ ਦੇ ਖਿਲਾਫ ਪ੍ਰਦਰਸ਼ਨ ਕਰੇਗਾ ਐਸਕੇਐਮ। 4 ਮਈ ਨੂੰ ਸੈਮੀਨਾਰ ਕਰਵਾਉਣ ਦਾ ਕੀਤਾ ਐਲਾਨ। ਕਿਸਾਨਾਂ ਨੇ 20-21 ਤਰੀਕ ਨੂੰ ਦਿੱਲੀ ਦੇ ਵਿੱਚ ਬੁਲਾਈ ਬੈਠਕ। ਚੰਡੀਗੜ੍ਹ ਵਿੱਚ ਪ੍ਰਾਪਰਟੀ ਟੈਕਸ ਦੇ ਵਿੱਚ ਵਾਧੇ ਦਾ ਬੀਜੇਪੀ ਨੇ ਕੀਤਾ ਵਿਰੋਧ, ਫੈਸਲਾ ਤੁਰੰਤ ਵਾਪਸ ਲੈਣ ਦੀ ਕੀਤੀ ਮੰਗ। ਮੇਅਰ ਹਰਪ੍ਰੀਤ ਕੌਰ ਬਬਲਾ ਬੋਲੇ, ਹਮੇਸ਼ਾ ਚੰਡੀਗੜ੍ਹ ਦੇ ਲੋਕਾਂ ਦੇ ਨਾਲ ਖੜੀ ਹੈ ਬੀਜੇਪੀ, ਫੈਸਲੇ ਵਿਰੁੱਧ ਚੁੱਕਾਂਗੇ ਹਰ ਸੰਭਵ ਕਦਮ। ਬਠਿੰਡਾ ਪੁਲਿਸ ਦੀ ਮਹਿਲਾ ਕਾਂਸਟੇਬਲ ਨਸ਼ੇ ਸਮੇਤ ਗ੍ਰਿਫਤਾਰ। ਮਹਿਲਾ ਪੁਲਿਸ ਮੁਲਾਜ਼ਮ ਦੀ ਬਲੈਕ ਥਾਰ ਦੇ ਵਿੱਚੋਂ 17.71 ਗ੍ਰਾਮ ਚਿੱਟਾ ਬਰਾਮਦ। ਪੁਲਿਸ ਲਾਈਨ ਦੇ ਵਿੱਚ ਤਾਇਨਾਤ ਸੀ ਕਾਂਸਟੇਬਲ ਅਮਨਦੀਪ ਕੌਰ। ਫਰੀਦਕੋਟ ਦੇ ਪਿੰਡ ਕਲੇਰ ਦੇ ਵਿੱਚ ਦਰਖਤ ਵੱਢਣ ਦੇ ਮਾਮਲੇ ਦੇ ਵਿੱਚ ਐਕਸ਼ਨ। ਡਾਇਰੈਕਟਰ ਪੰਚਾਇਤ ਨੇ ਪਿੰਡ ਦੇ ਸਰਪੰਚ ਨੂੰ ਕੀਤਾ ਸਸਪੈਂਡ। ਬਿਨਾਂ ਮਨਜ਼ੂਰੀ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚੋਂ ਵੱਢੇ ਗਏ ਸਨ ਦਰਖਤ। ਚੰਡੀਗੜ੍ਹ ਦੇ ਵਿੱਚ ਇੱਕ ਹੋਰ ਡਿਜੀਟਲ ਅਰੈਸਟ ਦਾ ਮਾਮਲਾ, ਹੁਣ ਆਰਮੀ ਅਫਸਰ ਨੂੰ 5 ਦਿਨ ਤੱਕ ਕੀਤਾ ਗਿਆ ਡਿਜੀਟਲ ਅਰੈਸਟ। ਡਰੱਗਸ ਦਾ ਡਰਾਵਾ ਦੇ ਕੇ ਠੱਗੇ 36,70,000 ਰੁਪਏ। ਜੰਡਿਆਲਾ ਗੁਰੂ ਦੇ ਥਾਣੇ ਦੇ ਵਿੱਚ ਤਾਇਨਾਤ ਏਐਸਆਈ ਦੀ ਹਾਰਟ ਅਟੈਕ ਦੇ ਨਾਲ ਮੌਤ, ਕੀਤਾ ਗਿਆ ਅੰਤਿਮ ਸੰਸਕਾਰ। ਰਿਟਾਇਰਡ ਪੁਲਿਸ ਵੈਲਫੇਅਰ ਐਸੋਸੀਏਸ਼ਨ ਨੇ ਕੀਤਾ ਦੁੱਖ ਦਾ ਪ੍ਰਗਟਾਵਾ। ਅਜਨਾਲਾ ਦੇ ਪਿੰਡ ਦਿਆਲ ਭੱਟੀ ਦੇ ਵਿੱਚ ਨਵ ਵਿਆਹੁਤਾ ਦੀ ਸ਼ੱਕੀ ਹਾਲਤ ਵਿੱਚ ਮੌਤ। ਕੁੜੀ ਦੇ ਪਰਿਵਾਰ ਨੇ ਸਹੁਰੇ ਪਰਿਵਾਰ ਤੇ ਲਾਏ ਕਤਲ ਦੇ ਇਲਜ਼ਾਮ। 2 ਮਹੀਨੇ ਪਹਿਲਾਂ ਹੋਇਆ ਸੀ ਰਮਨਦੀਪ ਕੌਰ ਦਾ ਵਿਆਹ। ਮੋਹਾਲੀ ਦੇ ਖਰੜ ਦੇ ਵਿੱਚ ਸ਼ੱਕੀ ਹਾਲਤ ਵਿੱਚ ਮਿਲੀ ਹੈੱਡ ਕਾਂਸਟੇਬਲ ਦੀ ਲਾਸ਼, ਕਾਰ ਦੇ ਨੇੜੇ ਹੀ ਮਿਲੀ ਡੈੱਡ ਬਾਡੀ। ਪੁਲਿਸ ਨੇ ਜਤਾਇਆ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਦਾ ਖਦਸ਼ਾ। ਬਠਿੰਡਾ ਦੀ ਅਨਾਜ ਮੰਡੀ ਦੇ ਵਿੱਚ ਹੋਇਆ ਹੰਗਾਮਾ, ਮਾਮੂਲੀ ਵਿਵਾਦ ਨੂੰ ਲੈ ਕੇ ਵਿਅਕਤੀ ਨੇ ਕੀਤੇ ਹਵਾਈ ਫਾਇਰ। ਦੁਕਾਨਦਾਰ ਦੇ ਨਾਲ ਹੋਈ ਸੀ ਬਹਿਸ, ਲਾਇਸੈਂਸੀ ਰਿਵਾਲਵਰ ਦੇ ਨਾਲ ਚਲਾਈਆਂ ਗੋਲੀਆਂ, ਪੁਲਿਸ ਨੇ ਲਿਆ ਹਿਰਾਸਤ 'ਚ। ਜਲਾਲਾਬਾਦ ਪੁਲਿਸ ਨੇ 35 ਗ੍ਰਾਮ ਹੈਰੋਇਨ ਸਮੇਤ 2 ਮਹਿਲਾਵਾਂ ਨੂੰ ਕੀਤਾ ਗ੍ਰਿਫਤਾਰ। ਇੱਕ ਮਹਿਲਾ ਚਕਮਾ ਦੇ ਇੱਕ ਥਾਣੇ ਤੋਂ ਹੋਈ ਫਰਾਰ, ਪੁਲਿਸ ਨੇ 24 ਘੰਟੇ ਅੰਦਰ ਦੁਬਾਰਾ ਕੀਤਾ ਕਾਬੂ। ਭਾਰਤੀ ਨੌਸੈਨਾ ਨੂੰ ਮਿਲੀ ਵੱਡੀ ਸਫਲਤਾ, ਪੱਛਮੀ ਹਿੰਦ ਮਹਾਸਾਗਰ ਦੇ ਵਿੱਚ 2500 ਕਿਲੋਗ੍ਰਾਮ ਤੋਂ ਵੱਧ ਨਸ਼ਾ ਬਰਾਮਦ। ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਕੋਟ ਭਾਈ ਦੇ ਵਿੱਚ ਭੇਦ ਭਰੇ ਹਾਲਾਤਾਂ ਦੇ ਵਿੱਚ ਵਿਅਕਤੀ ਦਾ ਕਤਲ, ਪੇਟ ਤੇ ਸੂਈ ਦੇ ਦਰਜਨ ਤੋਂ ਵੱਧ ਸਨ ਨਿਸ਼ਾਨ, ਕਰਿਆਨੇ ਦੀ ਦੁਕਾਨ ਦਾ ਮਾਲਕ ਸੀ ਮ੍ਰਿਤਕ। ਰਾਜਪੁਰਾ ਪੁਲਿਸ ਨੇ ਨਕਲੀ ਪਨੀਰ ਵੇਚਣ ਵਾਲਿਆਂ ਤੇ ਕੱਸੀ ਨਕੇਲ, ਨਾਕੇਬੰਦੀ ਦੌਰਾਨ ਬਲੈਰੋ ਦੇ ਵਿੱਚ ਬਰਾਮਦ ਕੀਤਾ ਨਕਲੀ ਪਨੀਰ, 1378 ਕਿਲੋਗ੍ਰਾਮ ਪਨੀਰ ਕੀਤਾ ਗਿਆ ਜ਼ਬਤ।
ਸਰਹਿੰਦੀ ਅਮਨ ਕਲੋਨੀ ਦੇ ਇੱਕ ਘਰ ਦੇ ਵਿੱਚੋਂ ਨਕਦੀ ਤੇ ਹੋਰ ਕੀਮਤੀ ਸਮਾਨ ਚੋਰੀ, ਅਲਮਾਰੀਆਂ ਤੋੜ ਕੇ ਘਟਨਾ ਨੂੰ ਦਿੱਤਾ ਗਿਆ ਅੰਜਾਮ। ਸੀਸੀਟੀਵੀ ਦੇ ਵਿੱਚ ਕੈਦ ਹੋਏ ਬਾਈਕ ਸਵਾਰ ਤਿੰਨ ਸ਼ਖਸ। ਨਵਾਂ ਸ਼ਹਿਰ ਦੇ ਵਿੱਚ ਪੁਲਿਸ ਨੇ ਦੋ ਸਨੈਚਰਾਂ ਨੂੰ ਕੀਤਾ ਗ੍ਰਿਫਤਾਰ। ਵਾਰਦਾਤ ਲਈ ਵਰਤੇ ਜਾਣ ਵਾਲਾ ਪਿਸਟਲ, ਬਾਈਕ, 7 ਮੋਬਾਈਲ ਫੋਨ ਤੇ ਕੈਸ਼ ਬਰਾਮਦ। ਕੁਝ ਦਿਨ ਪਹਿਲਾਂ ਸਨੈਚਰਾਂ ਨੇ ਇੱਕ ਮਹਿਲਾ ਨੂੰ ਬਣਾਇਆ ਸੀ ਨਿਸ਼ਾਨਾ। ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਤੀਜੀ ਬਿਲਡਿੰਗ ਦੇ ਵਿੱਚ ਲੱਗੀ ਅੱਗ। ਬੱਚਾ ਵਾਰਡ ਦੇ ਵਿੱਚ ਇੱਕ ਪਲੱਗ ਦੇ ਵਿੱਚ ਹੋਇਆ ਸ਼ਾਰਟ ਸਰਕਟ। ਤੁਰੰਤ ਅੱਗ ਬੁਝਾਊ ਉਪਕਰਨਾਂ ਦੇ ਨਾਲ ਅੱਗ ਤੇ ਪਾਇਆ ਗਿਆ ਕਾਬੂ। ਬੱਚਿਆਂ ਨੂੰ ਦੂਜੇ ਵਾਰਡ ਦੇ ਵਿੱਚ ਕੀਤਾ ਸ਼ਿਫਟ। ਬਠਿੰਡਾ ਦੇ ਪਿੰਡ ਚੌਕੇ ਦੇ ਵਿੱਚ ਸਕੂਲ ਵਿਦਿਆਰਥੀਆਂ ਦੇ ਮਾਪਿਆਂ ਨੇ ਖੋਲ੍ਹਿਆ ਮੋਰਚਾ। ਪ੍ਰਦਰਸ਼ਨ ਤੋਂ ਪਰੇਸ਼ਾਨ ਮਾਪਿਆਂ ਨੇ ਬਰਖਾਸਤ ਅਧਿਆਪਕਾਂ ਤੇ ਕਿਸਾਨਾਂ ਨੂੰ ਦਿਖਾਏ ਕਾਲੇ ਝੰਡੇ। ਕਿਹਾ, ਪ੍ਰਦਰਸ਼ਨ ਦੇ ਕਾਰਨ ਸਾਡੇ ਬੱਚਿਆਂ ਦੀ ਪੜ੍ਹਾਈ ਹੋ ਰਹੀ ਹੈ ਖਰਾਬ। ਸੂਫੀ ਗਾਇਕ ਤੇ ਸਾਬਕਾ ਐਮਪੀ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਨੂੰ ਅੱਜ ਦਿੱਤੀ ਜਾਵੇਗੀ ਅੰਤਿਮ ਵਿਦਾਈ। ਕੱਲ੍ਹ ਜਲੰਧਰ ਦੇ ਟੈਗੋਰ ਹਸਪਤਾਲ ਦੇ ਵਿੱਚ ਲਈ ਸੀ ਆਖਰੀ ਸਾਹ। ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਰੇਸ਼ਮ ਕੌਰ। ਆਈਪੀਐਲ 2025 ਦੇ ਵਿੱਚ ਗੁਜਰਾਤ ਦੀ ਲਗਾਤਾਰ ਦੂਜੀ ਵਾਰ ਜਿੱਤ। ਆਈਪੀਐਲ ਸੀਜ਼ਨ ਦਾ ਪਹਿਲਾ ਮੈਚ ਹਾਰਿਆ ਬੰਗਲੌਰ। ਬਟਲਰ ਨੇ ਅਜੇਤੂ 73 ਦੌੜਾਂ ਬਣਾਈਆਂ, ਸਿਰਾਜ ਨੇ ਲਈਆਂ 3 ਵਿਕਟਾਂ। ਅੱਜ ਕੋਲਕਾਤਾ ਤੇ ਹੈਦਰਾਬਾਦ ਦੇ ਵਿਚਾਲੇ ਹੋਵੇਗਾ ਮੁਕਾਬਲਾ। ਦੋਵੇਂ ਟੀਮਾਂ ਦੇ ਵਿਚਾਲੇ ਖੇਡਿਆ ਗਿਆ ਸੀ ਪਿਛਲੇ ਸੀਜ਼ਨ ਦਾ ਫਾਈਨਲ। ਕੇਕੇਆਰ ਬਣਿਆ ਸੀ ਚੈਂਪੀਅਨ। ਹੁਣ ਟ੍ਰੇਨ ਦੇ ਵਿੱਚ ਯਾਤਰਾ ਕਰਦੇ ਸਮੇਂ ਮਿਲੇਗਾ ਆਪਣੇ ਸ਼ਹਿਰ ਦਾ ਸਵਾਦ। ਸਥਾਨਕ ਪਕਵਾਨਾਂ ਨੂੰ ਮਿਲੇਗੀ ਤਰਜੀਹ। ਰੇਲਵੇ ਦਾ ਵੱਡਾ ਫੈਸਲਾ। ਮੰਤਰੀ ਅਸ਼ਵਨੀ ਵੈਸ਼ਨਵ ਬੋਲੇ, ਦੇਸ਼ ਭਰ ਦੀਆਂ ਜ਼ਿਆਦਾਤਰ ਟ੍ਰੇਨਾਂ ਦੇ ਵਿੱਚ ਉਪਲਬਧ ਹੋਣਗੇ ਸਥਾਨਕ ਪਕਵਾਨ। ਆਰਤੀ ਰਾਓ ਨੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਕੀਤੀ ਮੁਲਾਕਾਤ। ਪਿਤਾ ਰਾਓ ਇੰਦਰਜੀਤ ਵੀ ਨਾਲ ਰਹੇ ਮੌਜੂਦ। ਪ੍ਰਧਾਨ ਮੰਤਰੀ ਨੇ ਆਰਤੀ ਰਾਓ ਦੇ ਸਿਰ ਤੇ ਹੱਥ ਰੱਖ ਕੇ ਦਿੱਤਾ ਆਸ਼ੀਰਵਾਦ। ਪੰਜਾਬ ਸਣੇ ਉੱਤਰੀ ਭਾਰਤ ਦੇ ਵਿੱਚ ਵਧਿਆ ਪਾਰਾ। ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ 37 ਡਿਗਰੀ ਤੱਕ ਪਹੁੰਚਿਆ ਤਾਪਮਾਨ। ਅਗਲੇ ਦਿਨਾਂ ਦੇ ਵਿੱਚ ਹੋਰ ਸਤਾਵੇਗੀ ਗਰਮੀ।